ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਕਿ ਅੰਮ੍ਰਿਤ ਵੇਲੇ ਤੋਂ ਜੁਗੋ ਜੁਗ ਅਟਲ ਖੰਡਾਂ ਬ੍ਰਹਮੰਡਾਂ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਸਰਬ ਕਲਾ ਭਰਪੂਰ ਨਾਮ ਕੇ ਗੋਬਿੰਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਜੇਠ ਮਹੀਨੇ ਦੀ ਆਰੰਭਤਾ ਤੇ ਅੰਮ੍ਰਿਤ ਵੇਲੇ ਤੋਂ ਬੱਚਿਆਂ ਪਾਸੋਂ ਆਸਾ ਦੀ ਵਾਰ ਦਾ ਕੀਰਤਨ ਉਪਰੰਤ ਬਾਰਾਂ ਮਾਹ ਦਾ ਪਾਠ ਤੇ ਜੇਠ ਮਹੀਨੇ ਦਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਸੋ ਆਓ ਕੁਝ ਸਮੇਂ ਲਈ ਜੇਠ ਮਹੀਨੇ ਦੀ ਵਿਚਾਰ ਸਰਵਣ ਕਰੀਏ ਜੀ। ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵ ਨ ਲੱਗਿਆ, ਕਿਸੈ ਨ ਦੇਈ ਬੰਨ। ਜੇਠ ਮਹੀਨੇ ਦੀ ਜੋ ਆਰੰਭਤਾ ਹੋਈ ਹੈ, ਜਦੋਂ ਇੱਕ ਵਾਰ ਅੱਖ ਝਮਕਦੇ ਹਾਂ ਤਾਂ ਇੱਕ ਨਿਮਖ ਬਣਦਾ ਹੈ, ਪੰਦਰਾਂ ਨਿਮਖਾਂ ਦਾ ਇੱਕ ਵਿਸ਼ਾ ਬਣਦਾ ਹੈ, ਪੰਦਰਾਂ ਵਿਸ਼ਿਆਂ ਦਾ ਇੱਕ ਚਸਾ ਬਣਦਾ ਹੈ ਤੇ ਤੀਹ ਚਸਿਆਂ ਦਾ ਇੱਕ ਪਲ ਬਣਦਾ ਹੈ। ਸੱਤ ਪਲਾਂ ਦੀ ਇੱਕ ਘੜੀ ਮੰਨੀ ਜਾਂਦੀ ਹੈ ਤੇ ਸਾਢੇ ਸੱਤ ਘੜੀਆਂ ਦਾ ਜੋ ਇੱਕ ਪਹਿਰ ਮੰਨਿਆ ਜਾਂਦਾ ਹੈ, ਅੱਠ ਪਹਿਰਾਂ ਦਾ ਦਿਨ ਰਾਤ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਦਿਨਾਂ ਤੋਂ ਹਫ਼ਤਾ ਤੇ ਹਫ਼ਤਿਆਂ ਤੋਂ ਮਹੀਨੇ ਬਣਦੇ ਨੇ। ਸੋ ਗੁਰੂ ਸਾਹਿਬ ਉਪਦੇਸ਼ ਕਰਦੇ ਨੇ ਜੇਠ ਮਹੀਨੇ ਦੁਆਰਾ ਕਿ ਜੇਠ ਜੁੜੰਦਾ, ਹਰ ਜੇਠ ਜੁੜੰਦਾ ਲੋੜੀਐ। ਜੇਠ ਮਹੀਨੇ ਦੁਆਰਾ ਕੀ ਉਪਦੇਸ਼ ਦਿੰਦੇ ਨੇ? ਜੋ ਹਰੀ ਸ਼ਬਦ ਹੈ, ਹਰੇ ਰਾਰੇ ਨੂੰ ਸਿਹਾਰੀ ਲੱਗੀ ਹੈ, ਜੋ ਕਿ ਅਧਿਕਰਨ ਕਾਰਕ ਨਾਂਵ ਇੱਕ ਵਚਨ ਪੁਲਿੰਗ ਦਾ ਸੂਚਕ ਹੈ ਕਿ ਜੇਠ ਦੇ ਮਹੀਨੇ ਦੁਆਰਾ ਉਪਦੇਸ਼ ਹੈ ਉਸ ਹਰੀ ਪਰਮਾਤਮਾ ਨਾਲ ਜੁੜਨਾ ਕਰੀਏ। ਪਹਿਲਾ ਪ੍ਰਸ਼ਨ ਹੈ ਕਿ ਜੁੜਨਾ ਕਰੀਏ, ਪਰ ਕਿਸ ਨਾਲ ਜੁੜਨਾ ਹੈ? ਜਿਸ ਅੱਗੇ ਸਭ ਨਿਵੰਨ, ਕਿ ਜਿਸ ਦੇ ਅੱਗੇ ਸਾਰੇ ਨਿਵਦੇ ਨੇ। ਕਈ ਵਾਰ ਕੀ ਹੁੰਦਾ, ਆਪਾਂ ਆਮ ਮਨੁੱਖ ਅੱਗੇ ਵੀ ਮੱਥਾ ਟੇਕ ਦਿੰਦੇ ਹਾਂ, ਪਰ ਬਾਣੀ ਦਾ ਫਰਮਾਨ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ। ਕਿ ਉਹ ਜਿਹੜਾ ਸਭ ਤੋਂ ਵੱਡਾ ਹੈ, ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦਬੀ ਭਾਰ, ਭੈ ਵਿੱਚ ਇੰਦ ਫਿਰੈ ਸਰ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਕਿ ਜਿਸ ਦੇ ਭੈ ਵਿੱਚ, ਜਿਸ ਦੇ ਹੁਕਮ ਵਿੱਚ ਪਵਨ, ਦਰਿਆ, ਇੰਦਰ ਇੰਦਰ ਵਰਗੇ ਰਾਜੇ, ਸੂਰਜ, ਚੰਦ ਵੀ ਜਿਸ ਦੇ ਭੈ ਵਿੱਚ ਨੇ, ਜਿਸ ਦੇ ਹੁਕਮ ਵਿੱਚ ਨੇ, ਉਸ ਵੱਡੇ ਅੱਗੇ ਨਿਵਨਾ ਕਰ, ਉਸ ਅੱਗੇ ਸਿਰ ਨਿਵਾ। ਪੁਰਾਣੇ ਸਮਿਆਂ ਦੇ ਵਿੱਚ ਇੱਕ ਵਾਰ ਇੱਕ ਰਾਜਾ ਸ਼ਿਕਾਰ ਕਰਨ ਜਾਂਦਾ, ਆਪਣੇ ਸਾਥੀਆਂ ਤੋਂ ਜੰਗਲ ਦੇ ਵਿੱਚ ਵਿਛੜ ਜਾਂਦਾ ਹੈ। ਉਸ ਦੇ ਸਾਥੀ ਤੇ ਰਾਜਾ ਇੱਕ ਦੂਜੇ ਨੂੰ ਸਾਰਾ ਦਿਨ ਲੱਭਦੇ ਨੇ, ਪਰ ਉਹ ਇੱਕ ਦੂਜੇ ਨੂੰ ਮਿਲ ਨਹੀਂ ਪਾਉਂਦੇ। ਆਖਰ ਤੇ ਜਦੋਂ ਰਾਤ ਦਾ ਹਨੇਰਾ ਹੁੰਦਾ, ਰਾਤ ਪੈਣ ਲੱਗਦੀ ਹੈ, ਤਾਂ ਰਾਜਾ ਸੋਚਦਾ ਕਿ ਹੁਣ ਰਾਤ ਕਿਵੇਂ ਕੱਟੀ ਜਾਵੇ, ਕੋਈ ਨਾ ਕੋਈ ਤਾਂ ਪ੍ਰਬੰਧ ਜੋ ਕਰਨਾ ਪੈਣਾ। ਜਦੋਂ ਉਹ ਇਹ ਸੋਚਦਾ ਹੁੰਦਾ ਤਾਂ ਉਹਨੂੰ ਸਾਹਮਣੇ ਇੱਕ ਦੀਵਾ ਨਜ਼ਰ ਆਉਂਦਾ, ਦੀਵਾ ਜਗਦਾ ਨਜ਼ਰ ਆਉਂਦਾ। ਉਹ ਉਸ ਦੀਵੇ ਦੀ ਸੇਧ ਵਿੱਚ ਤੁਰ ਪੈਂਦਾ। ਜਦੋਂ ਉਹ ਉੱਥੇ ਪਹੁੰਚਦਾ ਤਾਂ ਕੀ ਵੇਖਦਾ ਕਿ ਉੱਥੇ ਇੱਕ ਉਹਨੂੰ ਘਰ ਨਜ਼ਰ ਆਉਂਦਾ ਤੇ ਉਸ ਘਰ ਦਾ ਉਹ ਬੂਹਾ ਖੜਕਾਉਂਦਾ ਤੇ ਉਸ ਘਰ ਦਾ ਮੁਖੀ ਜਦੋਂ ਦਰਵਾਜ਼ਾ ਖੋਲ੍ਹਦਾ ਤਾਂ ਉਹ ਰਾਜੇ ਨੂੰ ਘਰ ਦੇ ਅੰਦਰ ਲੈ ਜਾਂਦਾ। ਪਰ ਉਹ ਰਾਜਾ ਉਹਨੂੰ ਦੱਸਦਾ ਨਹੀਂ ਕਿ ਮੈਂ ਉਸ ਮਹਿਲ ਦਾ ਰਾਜਾ ਹਾਂ, ਤੇ ਉਹ ਉਹਨਾਂ ਨੂੰ ਕਹਿੰਦਾ ਕਿ ਮੈਂ ਰਾਤ ਕੱਟਣੀ ਹੈ। ਤੇ ਉਹ ਰਾਜੇ ਨੂੰ ਰਾਤ ਕਟਾਉਂਦੇ ਨੇ, ਰਾਜੇ ਨੂੰ ਪ੍ਰਸਾਦਾ ਪਾਣੀ ਛਕਾਉਂਦੇ ਨੇ। ਜਦੋਂ ਸਵੇਰ ਹੁੰਦੀ ਹੈ, ਸਵੇਰੇ ਫਿਰ ਰਾਜੇ ਦੀ ਬਹੁਤ ਉਹ ਸੇਵਾ ਕਰਦੇ ਨੇ। ਤੇ ਰਾਜਾ ਜਦੋਂ ਜਾਣ ਲੱਗਦਾ, ਉਹਨਾਂ ਨੂੰ ਇੱਕ ਪਰਚੀ ਤੇ ਲਿਖ ਕੇ ਦੇ ਜਾਂਦਾ ਕਿ ਮੈਂ ਇਸ ਮਹਿਲ ਦਾ ਰਾਜਾ ਹਾਂ, ਜਦੋਂ ਵੀ ਕੋਈ ਸਮਾਂ ਆਣ ਬਣੇ, ਮਾੜਾ ਸਮਾਂ ਜਾਂ ਕੋਈ ਸਮੱਸਿਆ ਆਣ ਬਣੇ, ਤਾਂ ਤੁਸੀਂ ਆ ਕੇ ਮੇਰੇ ਮਹਿਲ ਦਰਬਾਰ ਦੇ ਵਿੱਚ ਆ ਕੇ ਤੁਸੀਂ ਬੇਨਤੀ ਕਰ ਸਕਦੇ ਹੋ, ਤੁਹਾਡੀ ਹਰ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਤਾਂ ਇੱਕ ਦਿਨ ਕੀ ਹੁੰਦਾ, ਜਦੋਂ ਸਮਾਂ ਲੰਘਦਾ ਜਾਂਦਾ ਤਾਂ ਉਸ ਪਰਿਵਾਰ ਦੇ ਵਿੱਚ ਮਾੜਾ ਸਮਾਂ ਆਣ ਬਣਦਾ ਤੇ ਉਹ ਸੋਚਦੇ ਨੇ ਕਿ ਹੁਣ ਕੀ ਕੀਤਾ ਜਾਵੇ। ਉਹਨਾਂ ਨੂੰ ਯਾਦ ਆਉਂਦਾ ਕਿ ਇੱਕ ਵਾਰ ਇੱਕ ਰਾਜਾ ਆਇਆ ਸੀ, ਉਹ ਇੱਕ ਪਰਚੀ ਦੇ ਕੇ ਗਿਆ ਸੀ, ਤੇ ਉਸ ਦੇ ਮਹਿਲਾਂ ਵਿੱਚ ਜਾ ਕੇ ਉਸ ਤੋਂ ਕੁਝ ਮੰਗਣ ਦਾ ਯਤਨ ਕਰਦੇ।
ਉਹ ਘਰ ਦਾ ਜਿਹੜਾ ਮੁਖੀ ਹੁੰਦਾ, ਉਹ ਪਰਚੀ ਲੈ ਕੇ ਉਸ ਰਾਜੇ ਦੇ ਮਹਿਲ ਵਿੱਚ ਪਹੁੰਚ ਜਾਂਦਾ, ਪਰ ਉਸ ਰਾਜੇ ਦਾ ਮੰਤਰੀ ਉਸ ਨੂੰ ਦਰਵਾਜ਼ੇ ਅੱਗੇ ਹੀ ਰੋਕ ਲੈਂਦਾ ਕਿ ਰਾਜਾ ਆਪਣੇ ਇਸ਼ਟ ਪ੍ਰਭੂ ਅੱਗੇ ਬੇਨਤੀ ਕਰ ਰਿਹਾ ਹੈ, ਪੂਜਾ ਪਾਠ ਕਰ ਰਿਹਾ ਹੈ, ਤੂੰ ਹਾਲੇ ਅੰਦਰ ਨਹੀਂ ਜਾ ਸਕਦਾ। ਪਰ ਉਹ ਕਹਿੰਦਾ ਕਿ ਰਾਜੇ ਨੇ ਮੈਨੂੰ ਇੱਕ ਪਰਚੀ ਦਿੱਤੀ ਸੀ, ਇਸ ਤੇ ਲਿਖਿਆ ਸੀ ਕਿ ਜਦੋਂ ਵੀ ਕਿਸੇ ਵੀ ਵੇਲੇ ਤੁਸੀਂ ਆਓਗੇ ਮੈਨੂੰ ਮਿਲ ਸਕਦੇ ਹੋ। ਤਾਂ ਉਹ ਪਰਚੀ ਉਹਨੂੰ ਦਿਖਾਉਂਦਾ ਮੰਤਰੀ ਨੂੰ, ਉਹ ਉਹਨੂੰ ਅੰਦਰ ਭੇਜ ਦਿੰਦਾ। ਅੰਦਰ ਕੀ ਵੇਖਦਾ ਕਿ ਰਾਜਾ ਆਪਣੇ ਇਸ਼ਟ ਪ੍ਰਭੂ ਅੱਗੇ ਬੇਨਤੀ ਕਰ ਰਿਹਾ ਹੈ ਕਿ ਮੈਨੂੰ ਇਹ ਵੀ ਮਿਲ ਜੇ, ਰਾਜ ਭਾਗ ਮਿਲ ਜੇ, ਮੇਰੀ ਹੋਰ ਵਾਧਾ ਹੋ ਜਾਵੇ, ਸੈਨਾ ਵਿੱਚ ਵਾਧਾ ਹੋ ਜਾਵੇ, ਸੋਨਾ ਮਿਲ ਜੇ, ਇਹ ਮਿਲ ਜੇ, ਉਹ ਮਿਲ ਜੇ, ਕਈ ਤਰ੍ਹਾਂ ਦੇ ਪਦਾਰਥ ਨੇ ਉਹ ਆਪਣੇ ਇਸ਼ਟ ਪ੍ਰਭੂ ਤੋਂ ਮੰਗ ਰਿਹਾ ਹੈ। ਉਹ ਬੰਦਾ ਵੇਖਦਾ ਵੀ ਇਹ ਜਿਹੜਾ ਐਡਾ ਵੱਡਾ ਮੰਗਤਾ ਆਪ ਹੈ, ਉਹ ਮੈਨੂੰ ਕੀ ਦੇ ਸਕਦਾ। ਉਹ ਕਹਿੰਦਾ ਵੀ ਜਿਸ ਤੋਂ ਹੀ ਮੰਗ ਰਿਹਾ, ਕਿਉਂ ਨਾ ਮੈਂ ਵੀ ਉਸ ਤੋਂ ਹੀ ਮੰਗਾਂ। ਉਹ ਉੱਥੋਂ ਚਲਾ ਜਾਂਦਾ। ਸੋ ਕਹਿਣ ਦਾ ਭਾਵ ਹੈ ਕਿ ਜਿਹੜਾ ਸਭ ਤੋਂ ਵੱਡਾ ਹੈ, ਜਿਸ ਨੇ ਸਾਨੂੰ ਸਵਾਸ ਬਖਸ਼ੇ ਨੇ, ਜੋ ਸਾਨੂੰ ਰੋਜੀ ਰੋਟੀ ਬਖਸ਼ ਰਿਹਾ ਹੈ, ਉਸ ਨਾਲ ਜੁੜਨਾ ਕਰੀਏ ਜੀ। ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦੇਈ ਬੰਨ। ਸੋ ਦੂਜੀ ਤੁਕ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਹਰੀ ਪਰਮਾਤਮਾ ਦੇ ਉਸ ਸੱਜਣ ਦੇ ਦਾਵਣ ਤੋਂ ਭਾਵ ਪੱਲੇ ਨਾਲ ਲੱਗਿਆ, ਉਸ ਦਾ ਪੱਲਾ ਫੜਿਆ, ਕਿਸੇ ਨਾ ਦੇਈ ਬੰਨ, ਤੈਨੂੰ ਕੋਈ ਵੀ ਬੰਨ ਨਹੀਂ ਸਕਦਾ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਾਂ ਦੁੱਖ ਤੈਨੂੰ ਬੰਨ ਨਹੀਂ ਸਕਣਗੇ, ਤੇਰੇ ਨੇੜੇ ਨਹੀਂ ਆ ਸਕਣਗੇ। ਗੁਰੂ ਸਾਹਿਬ ਇਸ ਦੇ ਵਿੱਚ ਜਮਾਂ ਵੱਲ, ਜਮਾਂ ਦੀ ਮਾਰ ਵੱਲ ਇਸ਼ਾਰਾ ਕਰਦੇ ਨੇ ਕਿ ਜਮ ਤੈਨੂੰ ਅੱਗੇ ਲੈ ਕੇ ਲਾ ਕੇ ਨਹੀਂ ਲੈ ਜਾਣਗੇ। ਜਦੋਂ ਤੂੰ ਹਰੀ ਸੱਜਣ ਦਾ ਦਾਵਣ ਪੱਲਾ ਫੜੇਗਾ। ਇਤਿਹਾਸ ਤੋਂ ਅਸੀਂ ਸਾਰੇ ਜਾਣੂ ਹਾਂ, ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਕੈਦ ਕਰ ਲਿਆ ਜਾਂਦਾ, ਜਹਾਂਗੀਰ ਬਾਦਸ਼ਾਹ ਉਸ ਸਮੇਂ ਦਾ ਰਾਜਾ ਹੈ, ਉਸ ਵੱਲੋਂ ਹਰਗੋਬਿੰਦ ਪਾਤਸ਼ਾਹ ਨੂੰ ਜਦੋਂ ਕੈਦ ਕਰ ਲਿਆ ਜਾਂਦਾ ਤਾਂ ਉਹਨਾਂ ਦੇ ਨਾਲ ਬਵੰਜਾ ਰਾਜੇ ਵੀ ਜਿਹੜੇ ਕੈਦ ਹੁੰਦੇ ਨੇ, ਤੇ ਜਦੋਂ ਪਾਤਸ਼ਾਹ ਨੂੰ ਉਹ ਕੈਦ ਚੋਂ ਰਿਹਾ ਕਰਦੇ ਨੇ ਤੇ ਬਵੰਜਾ ਰਾਜੇ ਵੀ ਗੁਰੂ ਪਾਤਸ਼ਾਹ ਦਾ, ਹਰਗੋਬਿੰਦ ਪਾਤਸ਼ਾਹ ਦਾ ਜੋ ਪੱਲਾ ਹੈ ਫੜ ਕੇ ਕੈਦ ਚੋਂ ਰਿਹਾ ਹੁੰਦੇ ਨੇ। ਸੋ ਰਹਿਮਤ ਕਰਦੇ ਨੇ ਗੁਰੂ ਪਾਤਸ਼ਾਹ, ਉਹਨਾਂ ਬਵੰਜਾ ਰਾਜਿਆਂ ਨੂੰ ਵੀ ਕੈਦ ਚੋਂ ਛੁਡਾ ਲੈਂਦੇ ਨੇ। ਸੋ ਇਸ ਤੁਕ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਹਰਿ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਇਸ ਤਰ੍ਹਾਂ ਪ੍ਰਹਿਲਾਦ ਭਗਤ ਦੀ ਕਥਾ ਆਪਾਂ ਸਾਰਿਆਂ ਨੇ ਸਰਵਣ ਕੀਤੀ ਹੈ ਕਿ ਪ੍ਰਹਿਲਾਦ ਭਗਤ ਨੂੰ ਹਰਨਾਕਸ਼ ਵੱਲੋਂ ਕਿੰਨੇ ਤਸੀਹੇ ਦੇ ਕੇ ਕਿੰਨੀ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਦੇ ਅੱਗ ਵਿੱਚ ਸੁੱਟਿਆ ਜਾਂਦਾ ਹੈ, ਕਦੇ ਪਾਣੀ ਵਿੱਚ ਸੁੱਟਿਆ ਜਾਂਦਾ ਹੈ, ਕਦੇ ਥੰਮ ਨਾਲ ਬੰਨਿਆ ਜਾਂਦਾ ਹੈ, ਪਰ ਉਸਨੇ ਉਸ ਇੱਕ ਵੱਡੇ ਦਾ, ਉਸ ਪਰਮਾਤਮਾ ਦਾ ਪੱਲਾ ਫੜਿਆ ਸੀ, ਉਸ ਨੂੰ ਹਰਨਾਕਸ਼ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਸੋ ਸਾਡੇ ਸਾਹਮਣੇ ਪ੍ਰਤੱਖ ਉਦਾਹਰਣ ਸਾਡੇ ਭਾਈ ਸਾਹਿਬ ਗ੍ਰੰਥੀ ਸਿੰਘ ਜੀ, ਭਾਈ ਅਮਰਜੀਤ ਜੀ ਬੈਠੇ ਨੇ, ਜਿਨ੍ਹਾਂ ਤੋਂ ਸਾਨੂੰ ਸਬਕ ਲੈਣਾ ਚਾਹੀਦਾ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਕਿੰਨਾ ਦੁੱਖਾਂ ਦਾ ਸਮਾਂ ਇਹਨਾਂ ਤੇ ਆਣ ਬਣਿਆ ਸੀ, ਪਰ ਫਿਰ ਵੀ ਇਹਨਾਂ ਨੇ ਉਸ ਪਰਮਾਤਮਾ ਦਾ ਓਟ ਆਸਰਾ ਲਿਆ, ਉਸ ਦਾ ਪੱਲਾ ਨਹੀਂ ਛੱਡਿਆ ਤੇ ਗੁਰੂ ਸਾਹਿਬ ਨੇ ਸਾਰੇ ਦੁੱਖ ਦੂਰ ਕੀਤੇ ਨੇ। ਸੋ ਇਸ ਤੁਕ ਦੇ ਵਿੱਚ ਗੁਰੂ ਸਾਹਿਬ ਇਹੀ ਫਰਮਾਨ ਕਰਦੇ ਨੇ ਕਿ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਕੋਈ ਵੀ ਤੈਨੂੰ ਬੰਨ ਕੇ ਅੱਗੇ ਨਹੀਂ ਲਾ ਸਕਦਾ। ਮਾਣਕ ਮੋਤੀ ਨਾਮ ਪ੍ਰਭ ਉਣ ਲੱਗੈ ਨਾਹੀ ਸੰਨ। ਸੋ ਅਗਲੀ ਤੁਕ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ, ਗੁਰੂ ਜੀ ਉਪਦੇਸ਼ ਦਿੰਦੇ ਨੇ ਕਿ ਪ੍ਰਭੂ ਦਾ ਨਾਮ ਹੈ ਜੋ ਮਾਣਕ ਮੋਤੀ ਹੈ। ਕਈ ਵਾਰ ਕੀ ਹੁੰਦਾ ਕਿ ਅਸੀਂ ਆਪਣਾ ਸੋਨਾ ਜਾਂ ਹੋਰ ਪਦਾਰਥ ਜਿਹੜੇ ਸਾਰੀ ਉਮਰ ਇਕੱਠੇ ਕਰਦੇ ਹਾਂ ਤੇ ਉਹਨਾਂ ਨੂੰ ਬੈਂਕ ਵਿੱਚ ਵੀ ਰੱਖ ਲੈਂਦੇ ਹਾਂ, ਲੋਕਰ ਦੇ ਵਿੱਚ ਵੀ ਰੱਖ ਲੈਂਦੇ ਹਾਂ, ਪਰ ਉਹ ਕਈ ਵਾਰ ਉਹਨਾਂ ਨੂੰ ਸੰਨ ਲੱਗ ਜਾਂਦੀ ਹੈ, ਲੁੱਟ ਲਏ ਜਾਂਦੇ ਨੇ, ਠੱਗੀ ਜਾਂਦੇ ਨੇ। ਕਈ ਵਾਰ ਅਸੀਂ ਆਮ ਵੀ ਸੁਣਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਈਬਰ ਦਾ ਜੋ ਜ਼ਮਾਨਾ ਹੈ, ਸਾਈਬਰ ਕੇਸ ਬੜੇ ਹੁੰਦੇ ਨੇ ਤੇ ਔਨਲਾਈਨ ਹੀ ਜੋ ਠੱਗੀ ਵੱਜ ਜਾਂਦੀ ਹੈ ਜਾਂ ਹੋਰ ਤਰ੍ਹਾਂ ਦੀਆਂ ਬਹੁਤ ਠੱਗੀਆਂ ਨੇ, ਉਹ ਵੱਜ ਜਾਂਦੀਆਂ ਨੇ। ਕਈ ਵਾਰ ਕੀ ਹੁੰਦਾ ਕਿ ਕੋਈ ਬੰਦਾ ਬਹੁਤ ਪੜ੍ਹਾਈ ਕਰਦਾ ਹੈ ਤੇ ਉਹ ਜਦੋਂ ਕਿਤੇ ਇੰਟਰਵਿਊ ਦੇਣ ਜਾਂਦਾ ਤਾਂ ਉਹਦੇ ਕਾਗਜ਼ ਪੱਤਰ ਜੇ ਕਿਤੇ ਡਿੱਗ ਜਾਣ, ਉਹਨੇ ਬੜੀਆਂ ਡਿਗਰੀਆਂ ਕੀਤੀਆਂ ਨੇ, ਪਰ ਕੀ ਹੋਏਗਾ ਕਿ ਡਿਗਰੀਆਂ ਭਾਵੇਂ ਉਹ ਤੋਂ ਚਲੀਆਂ ਗਈਆਂ, ਪਰ ਉਹਨੇ ਜੋ ਸਾਰੀ ਉਮਰ ਦਾ ਤਜਰਬਾ ਜੋ ਸਿੱਖਿਆ ਉਹਦੇ ਕੋਲ ਹੈ। ਸੋ ਜੋ ਪ੍ਰਭੂ ਦਾ ਨਾਮ ਹੈ ਉਹ ਮਾਣਕ ਮੋਤੀ ਹੈ। ਨਾਮ ਜੋ ਸਾਡੇ ਹਿਰਦੇ ਵਿੱਚ ਵਸ ਗਿਆ, ਉਹਨੂੰ ਕੋਈ ਸੰਨ ਨਹੀਂ ਲਾ ਸਕੇਗਾ, ਉਹਨੂੰ ਕੋਈ ਠੱਗ ਨਹੀਂ ਸਕੇਗਾ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ।
ਜਿੰਨੇ ਵੀ ਸਾਡੇ ਮਨ ਨੂੰ ਇਹ ਮਾਇਆ ਦੇ ਰੰਗ ਭਾਉਂਦੇ ਨੇ, ਭਾਵੇਂ ਕਹਿ ਲਓ ਧੀਆਂ ਪੁੱਤਰ ਜਾਂ ਹੋਰ ਪਦਾਰਥ, ਜਿਹੜੇ ਵੀ ਸਾਨੂੰ ਮਨ ਨੂੰ ਚੰਗੇ ਲੱਗਦੇ ਨੇ, ਉਹ ਸਾਰੇ ਰੰਗ ਕੀ ਨੇ? ਸਭ ਰੰਗ ਨਾਰਾਇਣ ਦੇ ਨੇ। ਉਸ ਪਰਮਾਤਮਾ ਨੇ ਇਹ ਜੋ ਮਾਇਆ ਦਾ ਜਾਲ ਹੈ ਉਹ ਵਿਛਾਇਆ ਹੋਇਆ ਹੈ। ਜੋ ਹਰਿ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਉਹ ਹਰੀ ਪਰਮਾਤਮਾ ਕਰਵਾਉਣਾ ਚਾਹੁੰਦਾ, ਜੋ ਉਹ ਲੋੜਦਾ ਹੈ, ਉਹੀ ਉਹ ਜੀ ਫਿਰ ਕਰਦੇ ਨੇ ਜਿਹੜੇ ਉਸ ਦਾ ਪੱਲਾ ਫੜ ਲੈਂਦੇ ਨੇ, ਜਿਹੜੇ ਉਸ ਨਾਲ ਜੁੜ ਜਾਂਦੇ ਨੇ। ਫਿਰ ਉਹ ਉਸ ਦੇ ਉਸ ਦਾ ਭਾਣਾ ਮੰਨਦੇ ਨੇ, ਉਸ ਦੇ ਹੁਕਮ ਵਿੱਚ ਰਹਿੰਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਫੇਰ ਕੀ ਹੁੰਦਾ ਹੈ ਕਿ ਜਿਹੜੇ ਉਸ ਦਾ ਨਾਮ ਜਪਦੇ ਨੇ, ਉਸ ਦਾ ਪੱਲਾ ਫੜ ਲੈਂਦੇ ਨੇ, ਉਹਨਾਂ ਨੂੰ ਪ੍ਰਭੂ ਆਪਣੇ ਕਰ ਲੈਂਦਾ, ਆਪਣੇ ਬਣਾ ਲੈਂਦਾ। ਫਿਰ ਉਹ ਸੇਈ ਕਹੀਏ ਧੰਨ, ਫਿਰ ਉਹਨਾਂ ਦੀ ਸੋਭਾ ਹੁੰਦੀ ਹੈ, ਉਹ ਧੰਨ ਕਹੇ ਜਾਂਦੇ ਨੇ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਗੁਰੂ ਪਾਤਸ਼ਾਹ ਇਸ ਤੁਕ ਦੇ ਵਿੱਚ ਪ੍ਰਮਾਣ ਕਰਦੇ ਨੇ ਕਿ ਜੇ ਕੁਝ ਆਪਣਾ ਲਿਆ ਮਿਲਦਾ ਹੁੰਦਾ, ਆਪਣ ਕਰਿਆ ਤੋਂ ਕੁਝ ਹੋ ਜਾਂਦਾ, ਤਾਂ ਫਿਰ ਸਾਡੇ ਤੋਂ ਜਿਹੜੀ ਚੀਜ਼ ਵਿਛੜ ਜਾਂਦੀ ਹੈ, ਫਿਰ ਅਸੀਂ ਰੋਂਦੇ ਕਿਉਂ ਆ? ਕਿਉਂਕਿ ਆਪਣੇ ਯਤਨਾਂ ਨਾਲ ਸਾਨੂੰ ਕੁਝ ਨਹੀਂ ਮਿਲਦਾ। ਜੋ ਸਾਡੀ ਤਕਦੀਰ ਦੇ ਵਿੱਚ, ਜੋ ਸਾਡੇ ਕਰਮਾਂ ਦੇ ਵਿੱਚ ਲਿਖਿਆ, ਉਹੀ ਮਿਲਦਾ। ਇਸ ਲਈ ਗੁਰੂ ਪਾਤਸ਼ਾਹ ਪ੍ਰਮਾਣ ਕਰਦੇ ਨੇ ਕਿ ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਨ। ਫਿਰ ਅਸੀਂ ਉਸ ਚੀਜ਼ ਤੋਂ ਵਿਛੜ ਕੇ ਕਿਉਂ ਰੋਂਦੇ ਹਾਂ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਜਿਨ੍ਹਾਂ ਨੂੰ ਸਾਧੂ ਦੀ ਸੰਗਤ ਪ੍ਰਾਪਤ ਹੋ ਗਈ ਹੈ, ਉਹ ਸਾਰੇ ਰੰਗ ਨੇ ਇਹ ਜੋ ਮਾਣਦੇ ਨੇ। ਹਰਿ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜੇਠ ਮਹੀਨੇ ਦੁਆਰਾ ਫਰਮਾਨ ਕਰਦੇ ਨੇ ਕਿ ਜੇਠ ਦਾ ਮਹੀਨਾ ਸੁੱਖਾਂ ਭਰਿਆ ਰੰਗੀਲਾ ਉਹਨਾਂ ਦੇ ਲਈ ਬਣ ਜਾਂਦਾ ਹੈ ਫਿਰ ਜਿਹੜੇ ਉਸ ਵੱਡੇ ਦਾ ਪੱਲਾ ਫੜ ਲੈਂਦੇ ਨੇ, ਉਸ ਦਾ ਨਾਮ ਜਪਦੇ ਨੇ, ਉਹਨਾਂ ਦੇ ਮੱਥੇ ਦੇ ਜੋ ਭਾਗ ਨੇ ਫਿਰ ਲਿਖੇ ਜਾਂਦੇ ਨੇ। ਉਹਨਾਂ ਲਈ ਸੁੱਖਾਂ ਦਾ ਸਮਾਂ ਹੈ ਜੋ ਜੇਠ ਦਾ ਮਹੀਨਾ ਫਿਰ ਬਤੀਤ ਹੁੰਦਾ ਹੈ। ਸੋ ਇਸ ਮਹੀਨੇ ਦੁਆਰਾ ਗੁਰੂ ਪਾਤਸ਼ਾਹ ਇਹੀ ਉਪਦੇਸ਼ ਕਰਦੇ ਨੇ। ਸਮੁੱਚਾ ਭਾਵ ਹੈ ਕਿ ਉਸ ਇੱਕ ਪਰਮਾਤਮਾ ਜੋ ਸਭ ਤੋਂ ਵੱਡਾ ਹੈ, ਜਿਸ ਦੇ ਭੈ ਵਿੱਚ ਸਾਰੇ ਨੇ, ਉਸ ਦਾ ਪੱਲਾ ਫੜੀਏ, ਉਸ ਅੱਗੇ ਸਿਰ ਨਿਵਾਈਏ, ਹੋਰ ਆਮ ਮਨੁੱਖਾਂ ਦੇ ਜਾਂ ਹੋਰ ਕਿਧਰੇ ਜਾਣ ਦੀ ਬਜਾਏ ਉਸ ਅੱਗੇ ਉਸ ਅੱਗੇ ਪੱਲਾ ਅੱਡੀਏ, ਉਸ ਦਾ ਪੱਲਾ ਫੜੀਏ, ਕਿਉਂਕਿ ਉਹੀ ਸਭ ਕੁਝ ਕਰਨ ਕਰਾਉਣ ਵਾਲਾ, ਉਹੀ ਸਭ ਕੁਝ ਦੇਣ ਵਾਲਾ, ਸਾਰੀਆਂ ਝੋਲੀਆਂ ਭਰਨ ਵਾਲਾ। ਸੋ ਉਸ ਅੱਗੇ ਨਿਵਣਾ ਕਰੀਏ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦਿਆਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਖਿਮਾ ਬਖਸ਼ਿਸ਼ ਕਰਨੀ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।